Dalwinder Dayalpuri ਜੀ ਵੀ Hans Raj Hans ਦੇ ਘਰ ਪਹੁੰਚੇ ਨੇ, ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਦਲਵਿੰਦਰ ਜੀ, ਇੰਨੀ ਮੰਦਭਾਗੀ ਘਟਨਾ, ਇੱਕ ਜੀਵਨ ਸਾਥੀ ਦਾ ਟੁਰ ਜਾਣਾ, ਕੀ ਕਹਿਣਾ ਚਾਹੁੰਦੇ ਹੋ?
ਕਭੀ ਖੁਸ਼ੀ ਕਭੀ ਗਮ। ਸਾਡੇ ਨਾਲ ਅਸੀਂ ਖੁਸ਼ੀਆਂ ਵਿੱਚ ਰਹਿੰਦੇ ਹਾਂ, ਪ੍ਰੋਗਰਾਮ ਲਾਉਂਦੇ ਹਾਂ, ਅਖਾੜੇ ਲਾਉਂਦੇ ਹਾਂ, ਜਗਰਾਤੇ ਲਾਉਂਦੇ ਹਾਂ, ਟੂਰਨਾਮੈਂਟ ਲਾਉਂਦੇ ਹਾਂ, ਪਰ ਜਦੋਂ ਸਾਨੂੰ ਘਰਾਂ ਦੇ ਵਿੱਚ ਉੱਥੇ ਗਮੀ ਮਿਲਦੀ ਹੈ, ਸਾਡਾ ਲੱਕ ਟੁੱਟ ਜਾਂਦਾ। ਅਤੇ ਅੱਜ ਸਤਿਕਾਰਯੋਗ ਪਦਮ ਸ਼੍ਰੀ ਰਾਜ ਗਾਇਕ ਸ਼੍ਰੀ Hans Raj Hans ਜੀ ਦੇ ਇੱਥੇ ਦੌਲਤਖਾਨੇ ਆਏ ਹਾਂ ਅਤੇ ਅਫਸੋਸ ਕਰਨ ਵਾਸਤੇ ਆਏ। ਅਤੇ ਬਾਕੀ ਗਿਆਰਾਂ ਤਰੀਕ ਨੂੰ ਜਿਹੜੀਆਂ ਡਿਊਟੀਆਂ ਲੱਗਣੀਆਂ, ਉਹਦੀ ਇੱਕ ਫਾਈਨਲੀ ਮੀਟਿੰਗ, ਕਿਉਂਕਿ ਪੂਰਾ ਪੰਜਾਬ ਨਹੀਂ, ਪੂਰੀ ਦੁਨੀਆ ਆ ਰਹੀ ਹੈ, ਲੋਕ ਬਾਹਰੋਂ ਵੀ ਆ ਰਹੇ ਨੇ, ਅਦਰ ਸਟੇਟ ਤੋਂ ਵੀ ਆ ਰਹੇ ਨੇ, ਸੰਤ ਮਹਾਂਪੁਰਸ਼ ਆਏ ਨੇ, ਬਾਕੀ ਕਲਾਕਾਰ। ਅਸੀਂ ਜਲੰਧਰ ਦੇ ਹਾਂ, ਅਸੀਂ ਹੋਸਟ ਹਾਂ, ਅਸੀਂ ਕਿੱਦਾਂ ਪਾਰਕਿੰਗ ਦੇ ਵਿੱਚ ਲੋਕਾਂ ਨੂੰ ਅਟੈਂਡ ਕਰਨਾ, ਕਿੱਦਾਂ ਲੰਗਰ ਦੇ ਵਿੱਚ ਅਟੈਂਡ ਕਰਨਾ, ਕਿੱਦਾਂ ਜੋੜਾ ਘਰ ਦੇ ਵਿੱਚ ਅਟੈਂਡ ਕਰਨਾ, ਉਹ ਅਸੀਂ ਇੱਕ ਦੂਜੇ ਨਾਲ ਰਲ ਕੇ ਸੇਵਾ ਲੈ ਰਹੇ ਹਾਂ। ਇਸ ਕਰਕੇ ਅਸੀਂ ਜਲੰਧਰ ਵਾਲੇ ਹੋਸਟ ਹਾਂ, ਜਿੰਨੇ ਵੀ ਆਏ ਜੀ ਸਦਕੇ, ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਉਦੋਂ ਨੂੰ ਸਾਰਾ ਕੁਛ ਪਾਰਕਿੰਗ ਦਾ ਵੀ ਧਿਆਨ ਰੱਖਿਓ, ਜੋੜਾ ਘਰ ਦਾ ਵੀ ਧਿਆਨ ਰੱਖਿਓ, ਵੇਖੋ ਸਹਿਜ ਸਹਿਜ ਨਾਲ ਮੱਥਾ ਟੇਕਿਓ, ਜਿੱਥੇ ਕਿੱਥੇ ਨੂੰ ਥਾਂ ਮਿਲਦੀ ਜ਼ਰੂਰ ਰਿਹੋ ਜੀ। ਬਾਕੀ ਬੀਬੀ ਰੇਸ਼ਮ ਕੌਰ ਸਤਿਕਾਰਯੋਗ ਸਾਡੇ ਮਾਤਾ ਜੀ, ਕਿਉਂਕਿ ਮੇਰਾ ਇਸ ਘਰ ਦੇ ਨਾਲ ਬਹੁਤ ਲੰਮਾ ਪਿਆਰ ਆ। ਖਾਣਾ ਦਾਣਾ ਵੀ ਜਦੋਂ ਭੁੱਖ ਲੱਗਣੀ ਜਲੰਧਰ ਆਣ ਕੇ ਅਤੇ ਇੱਥੇ ਆਣ ਕੇ ਪ੍ਰਸ਼ਾਦਾ ਛਕ ਲੈਣਾ। ਅਤੇ ਸਾਡੇ ਉਸਤਾਦ ਜੀ ਸ਼੍ਰੀ Hans Raj Hans, ਅੱਜ ਉਹਨਾਂ ਨਾਲ ਅਸੀਂ ਸ਼ਰੀਕ ਹਾਂ ਦੁੱਖ ਦੇ ਵਿੱਚ। ਪਰਮਾਤਮਾ ਬੀਬੀ ਰੇਸ਼ਮ ਕੌਰ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਹੰਸ ਪਰਿਵਾਰ ਨੂੰ, ਪੂਰੇ ਉਹਨਾਂ ਦੇ ਸ਼ਾਗਿਰਦਾਂ ਨੂੰ, ਪੂਰੇ ਹੀ ਪੂਰਨ ਚੰਦ ਸ਼ਾਹ ਕੋਟੀ ਸਾਹਿਬ ਦੇ ਪੂਰੇ ਜਿੰਨੇ ਵੀ ਉਹਨਾਂ ਦੇ ਸਟੂਡੈਂਟ ਹੈ, ਜਿੰਨੇ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਉਸਤਾਦ ਸ਼੍ਰੀ ਕੁਲਦੀਪ ਮਾਣਕ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦਾ।
ਜਦੋਂ ਤੁਸੀਂ ਇਕੱਠੇ ਕੰਮ ਕਰਦੇ ਹੁੰਦੇ ਸੀ, ਬਥੇਰੇ ਪ੍ਰੋਗਰਾਮ ਕੀਤੇ, ਰੇਸ਼ਮ ਕੌਰ ਜੀ ਦੇ ਨਾਲ ਕਿੰਨੀ ਕੁ ਵਾਰ ਮੁਲਾਕਾਤ ਹੋਈ ਹੈ, ਕਿਹੋ ਜਿਹਾ ਸੁਭਾਅ ਸੀਗਾ ਉਹਨਾਂ ਦਾ?
ਮੈਡਮ ਜੀ, ਮੈਂ ਦੈਨਿਕ ਸਵੇਰਾ 'ਚ ਦੱਸਣਾ ਚਾਹੁੰਦਾ, ਮੈਂ ਮੇਰੀ ਜਿਹੜੀ ਗੌਰਮੈਂਟ ਦੀ, ਮੈਂ ਪੀ ਆਰ ਓ ਡਿਪਾਰਟਮੈਂਟ ਦੀ ਗੌਰਮੈਂਟ ਜੋਬ ਮੇਰੀ ਕਪੂਰਥਲੇ ਦੀ ਹੈ। ਬੀਬੀ ਰੇਸ਼ਮ ਕੌਰ ਜੀ ਉਹ ਕਪੂਰਥਲੇ ਤੋਂ ਨੇ। ਹਾਂਜੀ, ਅਤੇ ਉਹਨਾਂ ਦੇ ਬ੍ਰਦਰ ਜਿਹੜੇ ਪਰਮਜੀਤ ਸਿੰਘ ਐਡਵੋਕੇਟ ਹੈ, ਉਹ ਵੀ ਕਲਾਕਾਰਾਂ ਨਾਲ ਬੜੇ ਪਿਆਰ ਕਰਦੇ ਨੇ। ਮੇਰੀ ਸਤਾਈ ਸਾਲ ਦੀ ਗੌਰਮੈਂਟ ਪੀ ਆਰ ਓ ਪੰਜਾਬ ਸਰਕਾਰ ਦੇ ਵਿੱਚ, ਅਤੇ ਉਹ ਮੈਨੂੰ ਕਪੂਰਥਲੇ ਕਰਕੇ ਵੀ ਬਹੁਤ ਪਿਆਰ ਕਰਦੇ, ਇੱਧਰੋਂ ਵੀ ਬਹੁਤ ਪਿਆਰ ਕਰਦੇ ਸੀਗੇ ਵੀ ਉਹ ਸਾਡੇ ਸ਼ਹਿਰ ਦਾ ਆ। ਇੱਧਰੋਂ ਇਹ ਹੈ ਕਿ ਉਸਤਾਦ ਜੀ ਨਾਲ ਪਿਆਰ, ਲਿੰਕ, ਸੰਪਰਕ ਰਹਿਣਾ। ਮੇਲਿਆਂ ਦੇ ਵਿੱਚ ਜਦੋਂ ਉਸਤਾਦ ਜੀ ਬਾਹਰ ਹੁੰਦੇ, ਸਾਨੂੰ ਕਿਸੇ ਵਿਆਹ ਸ਼ਾਦੀ 'ਚ ਮਿਲਣਾ, ਕਿਸੇ ਮੇਲੇ 'ਤੇ ਮਿਲਣਾ, ਜਾਂ ਜਿੱਥੇ ਹਾਂ ਉੱਥੇ ਅਸੀਂ ਉਹਨਾਂ ਨੂੰ ਸਜਦਾ ਸਲਾਮ ਕਰਨਾ ਪੈਰੀਂ ਹੱਥ ਲਾ ਕੇ, ਕਿਉਂਕਿ ਉਹਨਾਂ ਰੁਤਬਾ ਉਸਤਾਦ ਦਾ ਹੀ ਹੈ, ਉਹਨਾਂ ਹੀ ਉਸਤਾਦ ਦੀ ਵਾਈਫ ਬੀਬੀ ਦਾ ਹੈ।
ਬਿਲਕੁਲ ਜੀ ਜੀ ਬਿਲਕੁਲ, ਬਹੁਤ ਸ਼ੁਕਰੀਆ।